ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪੁੱਤਰਾਂ ਦੇ ਦਾਨੀ, ਉਹਨਾਂ ਦੇ ਜੀਵਨ ਦੇ ਵਿੱਚੋਂ ਬੰਦਨਾ ਦੇ ਰੂਪ ਦੇ ਵਿੱਚ ਕਵਿਤਾ ਕਹਿਣ ਲੱਗੇ ਆ। ਸਾਰਿਆਂ ਦੇ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਨਾ ਮੈਲਾ ਨਾ ਧੁੰਦਲਾ, ਨਾ ਭਗਵਾਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜ ਹੋਵੇ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਾ ਮਾਰਾ ਕੱਕਾ ਤੇਰੇ ਦੁਆਰੇ ਤੇ, ਹਿੰਦੂਆਂ ਦਾ ਬੇੜਾ ਪਾਰ ਲਾਇਆ ਸੀ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤਰ ਚਾਰੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਦੀ, ਭੀਖ ਮੇਰੇ ਬੱਦਲਾਂ ਵਾਲੇ ਸਾਂਕੇ ਨਿਵਾਰੇ ਦੀ। ਦਰਸ਼ਨ ਕਰ ਰਾਣੀ ਮੈਣੀ ਤਬਲੇ ਦੇ ਠਾਰੇ ਦੀ, ਦੁਖੀਆਂ ਲਈ ਪਿਤਾ ਭੇਜਿਆ ਦਿੱਲੀ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਛੋਟੀ ਉਮਰ ਵੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਗਾ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਨੇ ਜੋਰ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋਏ ਜੰਗ ਕਰਾਂਗੇ ਆਖਿਆ ਲਲਕਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਦੇਸ਼ ਤੋਂ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬੈਠ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਪੰਡਤਾਂ ਦੇ ਭਰਮ ਨਿਵਾਰੇ ਕਾਇਰਾਂ ਨੂੰ ਘੂਰਿਆ, ਸੋਢਲ ਦੀ ਕਰੀ ਤਿਆਰੀ ਵੈਰੀ ਖਾਂਗੂਰਿਆ। ਕਹਿਰ ਨਿਰਪੋਖ ਕੀਤਾ ਕਰਮਾਂ ਨੂੰ ਚੂਰਿਆ, ਦਿੱਤਾ ਏ ਜੀਵਨ ਪਹਿਲਾਂ ਜਿਉਂਦਿਆਂ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਧਰਮ ਤੋਂ।
ਡੰਡੇ ਨਾਲ ਗੋਲ ਪਤਾਸੇ ਪਾਣੀ ਵਿੱਚ ਪਾ ਗਏ ਤੇ ਪਾਤੀ ਵਿੱਚ ਸ਼ਕਤੀ ਪਿਆਰ ਬਾਣੀ ਦੀ ਲਾ ਗਏ ਤੇ ਪਹਿਲਾਂ ਸਿਰ ਕੱਟ ਗਏ, ਫਿਰ ਧੜ ਤੇ ਟਿਕਾ ਗਏ ਤੇ ਲਾ ਗਏ ਇੱਕ ਵਾਰ ਪਲਾਟਾ ਹਰ ਇੱਕ ਜੋ ਪ੍ਰਾਣੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਮਾਰਨ ਨਗਾਰੇ ਸਿੰਘਾ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਵੜਦੇ ਰਹੇ। ਰਾਜੇ ਬਈ ਭੀਮ ਚੰਦ ਜੈਸੇ ਸਾਨਾਂ ਵਿੱਚ ਸਰਦੇ ਰਹੇ, ਆਉਂਦੇ ਰਹੇ ਜਾਬਰ ਚੜ੍ਹ ਕੇ, ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਦੇਸ਼ ਤੋਂ।
ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋਰੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਹਰਿਆ ਗਲ ਚੋਲਾ ਮਾਸ਼ੂ ਬਾਰੇ ਜਾ ਸੁੱਤੇ ਜੀ, ਰੋੜਾਂ ਦੀ ਸੇਜ ਵਿਛਾ ਲਈ ਪਾਲੇ ਦੀ ਰੁੱਤੇ ਜੀ। ਪਾਤੀਆਂ ਗਲੀਆਂ ਬਿਜਲੀ ਕੜਕਦੀ ਉੱਤੇ ਜੀ, ਇੱਥੋਂ ਫਿਰ ਤੁਰ ਪਏ ਅੱਗੇ ਦੁੱਖੜੇ ਸਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤਰ ਚਾਰੇ।
ਮਾਹੀ ਲਲਕਾਰੇ ਦੱਸਿਆ ਦਾਤੇ ਨੂੰ ਆ ਗਏ ਤੇ ਨੀਹਾਂ ਵਿੱਚ ਸਾਹਿਬਜ਼ਾਦੇ ਆਪ ਚਿਣਾ ਗਏ ਤੇ ਮਾਤਾ ਜੀ ਤੁਰ ਗਏ ਉਥੋਂ ਸ਼ੁਕਰ ਮਨਾ ਗਏ ਤੇ ਤੁਰ ਪਏ ਜਦ ਕਨੀ ਨਬੀ ਖਾਂ ਪੰਥ ਦੇ ਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਮਦਾਮੇ ਵੀਰ ਚ ਸਦਰਾਂ ਦਮਦਾਮੇ ਭਰੀਆਂ ਜੀ, ਰਹੇ ਸੀ ਨੌ ਮਹੀਨੇ ਨੌ ਦਿਨ ਪਰਖਾਂ ਕਈ ਕਰੀਆਂ ਜੀ। ਇੱਥੋਂ ਫਿਰ ਅੱਗੇ ਕਦਮਾਂ ਦੱਖਣ ਵੱਲ ਧਰੀਆਂ ਜੀ, ਸੋਧਣ ਲਈ ਬੈਰੀ ਬੰਦਾ ਤੋਰਿਆ ਸ਼ਿੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਦੇਸ਼ ਤੋਂ।
ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ।
ਜੋ ਹੀਰਾ ਕਿਸੇ ਨੇ ਨਦੀਆਂ ਵਿੱਚ ਰੋੜਿਆ, ਢਾਲਾਂ ਨਾਲ ਮੋਰਾਂ ਵੱਢੀਆਂ, ਲਾਲਚ ਨੂੰ ਤੋੜਿਆ। ਜੋਗੀ ਜੇ ਖਾਲੀ ਤੁਰ ਗਏ, ਛੱਡ ਕੇ ਜੱਗ ਫਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ। ਅਸੀਂ ਇੱਕ ਵਾਰ ਫਿਰ ਤੋਂ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਧੰਨਵਾਦੀ ਹਾਂ ਇੱਥੋਂ ਦੇ ਪਤਵੰਤੇ ਸੱਜਣਾ ਦੇ, ਸੂਝਵਾਨ ਸਿਆਣੇ ਸਕੱਤਰ ਸਾਹਿਬ ਜੀ ਸਰਦਾਰ ਸੁਖਵਿੰਦਰ ਸਿੰਘ ਜੀ ਗੋਟਾ ਗੁਰੂ ਕਾ, ਔਰ ਜੋ ਪੱਤਰਕਾਰਾਂ ਦੀ ਸੇਵਾ ਨਿਭਾ ਰਹੇ ਨੇ ਕੁਲਦੀਪ ਨਥਾਣਾ ਜੀ ਮਾਲਵਾ ਨੰਬਰ ਇੱਕ, ਜਿਨ੍ਹਾਂ ਦਾ YouTube channel ਔਰ Fikarmand media, ਹੋਰ ਵੀ ਜਿਨ੍ਹਾਂ ਨੇ ਵੀ ਵੀਡੀਓ ਸ਼ੂਟ ਕੀਤੀ ਹੈ, ਸਾਰਿਆਂ ਦਾ ਬਹੁਤ ਧੰਨਵਾਦ। ਧੰਨਵਾਦ ਗੁਰੂ ਰੂਪ ਸੰਗਤਾਂ ਦਾ, ਜਿਨ੍ਹਾਂ ਨੇ ਨਿਮਾਣੀ ਦੀ ਕਵੀਸਰੀ ਜਥੇ ਨੂੰ ਸੁਣਿਆ, ਮਾਰਿਆ, ਕਬੂਲਿਆ, ਬਰਦਾਸ਼ਤ ਕੀਤਾ, ਆਪਣੀ ਛੋਟੀ ਭੈਣ ਗੁਰਪ੍ਰੀਤ ਕੌਰ ਮਲਕਾਨਾ ਨੂੰ ਢੇਰ ਸਾਰਾ ਮਾਨ ਸਨਮਾਨ ਬਖਸ਼ਿਆ। ਇਹਨਾਂ ਕਹਿੰਦੇ ਕਿਮਾਂ ਦੇ ਜਾਚਕ, ਜੋ ਸਿੱਖੀ ਦੇ ਵਿੱਚ ਸੱਚਾ ਤੇ ਸੁੱਚਾ ਅਸੂਲ ਮੰਨਿਆ ਜਾਂਦਾ, ਆਪਣੀ ਰਸਨਾ ਕਰੋ ਪਵਿੱਤਰ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਰਬੱਤ ਮਾਈ ਭਾਈ, ਵੀਰ, ਬਜ਼ੁਰਗ, ਨੌਜਵਾਨ ਬੱਚੇ ਆਪਣਾ ਸੀਸ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਝੁਕਾ ਕੇ ਫਤਿਹ ਪ੍ਰਵਾਨ ਕਰਿਓ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।